ਵੇਚੇ ਘੁੰਗਣੀਆਂ ਦੁੱਖੜਾ ਭੁਲਾਉਣ ਨੂੰ, ਆਰੇ ਨਾਨੀ ਨੇ ਬਿੱਲਿਆ ਲਾਇਆ, ਮੱਥੇ ਦੀਆਂ ਨਾ ਮਿੱਟੀਆਂ ਹੋ ਤਕਦੀਰਾਂ ਹੋ ਮਿਲੇ ਜੱਗ ਜਿਉਂਦਿਆਂ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨਾਨੀ ਮਾਈ ਆਪਣੇ ਸੀਨੇ ਨਾਲ ਆਪਣੇ ਦੋਹਤਰੇ ਨੂੰ ਲਾਇਆ ਤੇ ਆਪਣੇ ਨਾਲ ਬਾਸਰ ਕੇ ਨਗਰ ਲੈ ਗਏ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਨਗਰ ਬਾਸਰ ਕੇ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਜਦੋਂ ਪਤਾ ਲੱਗਾ ਵੀ ਇਸ ਬੱਚੇ ਦੇ ਮਾਤਾ ਪਿਤਾ ਚਲੇ ਗਏ, ਉਹ ਵੀ ਨਾਨੀ ਮਾਂ ਨੂੰ, ਜੇਠੇ ਦੀ ਨਾਨੀ ਮਾਂ ਨੂੰ ਮਿਲਣ ਵਾਸਤੇ ਆਏ ਔਰ ਦੁੱਖ ਦਾ ਜਿਹੜਾ ਪ੍ਰਗਟਾਵਾ ਕੀਤਾ। ਜਿਵੇਂ ਆਮ ਆਪਾਂ ਇੱਕ ਦੂਜੇ ਤੋਂ ਅਫਸੋਸ ਕਰਦੇ ਆਂ ਵੀ ਕੋਈ ਬੰਦਾ ਦੁਨੀਆ ਤੋਂ ਚਲੇ ਗਿਆ, ਉਹ ਦੁੱਖ ਦਾ ਆਪਾਂ ਪ੍ਰਗਟਾਵਾ ਕਰਦੇ ਆਂ। ਸਾਹਿਬਾਂ ਦੀ ਨਿਗਾਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਉਸ ਸਮੇਂ ਇਸ ਜੇਠੇ ਤੇ ਪਈ ਹੈ। ਮਾਂ, ਨਾਨੀ ਮਾਂ ਨੇ ਘੁੰਗਣੀਆਂ ਉਬਾਲ ਦੇਣੀਆਂ, ਇਹਨਾਂ ਨੇ ਘੁੰਗਣੀਆਂ ਵੇਚ ਦੇਣੀਆਂ। ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਆਏ, ਨਾਨੀ ਮਾਂ ਆਪਣੇ ਦੋਹਤਰੇ ਨੂੰ ਵੀ ਲੈ ਕੇ ਆ ਗਏ। ਮੈਂ ਕਈ ਵਾਰੀ ਇਹ ਗੱਲ ਕਰਦੀ ਹੁੰਦੀ ਆ ਵੀ ਜਿਹੜੀ ਬੱਚੇ ਨੂੰ ਤਾਲੀਮ ਮਿਲਦੀ ਹੈ, ਇੱਕ ਤੇ ਮਾਤਾ ਪਿਤਾ ਤੋਂ ਮਿਲਦੀ ਹੈ ਤੇ ਦੂਸਰਾ ਤਾਲੀਮ ਉਹਨੂੰ ਸਕੂਲ ਅੰਦਰ ਆਪਣੇ ਅਧਿਆਪਕਾਂ ਤੋਂ, ਆਪਣੇ ਟੀਚਰਾਂ ਤੋਂ ਮਿਲਦੀ ਹੈ। ਕਈ ਵਾਰੀ ਏਦਾਂ ਹੁੰਦਾ ਹੈ ਕਿ ਜੋ ਕੁਝ ਸਕੂਲ 'ਚ ਸਿੱਖਦੇ ਨੇ, ਕਈ ਵਾਰੀ ਮਾਂ-ਬਾਪ ਦੀ ਗੱਲ ਨੂੰ ਅਣਗੌਲਾ ਕਰ ਦਿੰਦੇ ਨੇ ਬੱਚੇ। ਹਾਣੀਆਂ ਨਾਲ ਰਹਿੰਦੇ ਨੇ, ਸਾਥੀਆਂ ਨਾਲ ਰਹਿੰਦੇ ਨੇ, ਟੀਚਰ ਦੀ ਗੱਲ ਬੱਚੇ ਬੜੀ ਗੌਰ ਨਾਲ, ਧਿਆਨ ਦੇ ਨਾਲ ਸੁਣਦੇ ਨੇ। ਕਈ ਵਾਰੀ ਅੱਜ ਵੀ ਮਾਪੇ ਕਈ ਤੇ ਕਹਿਣਗੇ ਵੀ ਸਾਡੇ ਬੱਚੇ ਨੂੰ ਝਿੜਕਿਓ ਨਾ, ਗੁੱਸਾ ਕਰ ਲੈਂਦਾ। ਤੇ ਕਈ ਮਾਪੇ ਟੀਚਰਾਂ ਨੂੰ ਇਹ ਗੱਲ ਕਹਿਣਗੇ ਵੀ ਜੇ ਲੋੜ ਪਵੇ ਤੇ ਇਹਨੂੰ ਝਿੜਕ ਵੀ ਦਿਓ, ਤੁਹਾਡੇ ਤੋਂ ਡਰਦਾ ਏ, ਸਾਡੇ ਤੋਂ ਨਹੀਂ ਡਰਦਾ। ਮੈਂ ਕਹਿੰਦੀ ਹੁੰਦੀ ਵੀ ਤੁਸੀਂ ਸਕੂਲ ਚੋਂ, ਕਾਲਜ, ਯੂਨੀਵਰਸਿਟੀਆਂ ਚੋਂ ਤਾਲੀਮ ਹਾਸਲ ਕਰਦੇ ਹੋ ਤੇ ਟੀਚਰਾਂ ਦਾ ਬੜਾ ਯੋਗਦਾਨ ਹੁੰਦਾ ਹੈ, ਗੁਰੂ ਹੁੰਦਾ ਇੱਕ ਟੀਚਰ।
ਸੱਚ ਹੋਏ।
ਆਪਾਂ ਕਹਿੰਦੇ ਆ ਵੀ ਜਿਹੜਾ ਟੀਚਰ ਹੋਵੇ ਨਾ, ਉਹ ਭਾਵੇਂ ਤੁਹਾਡੀ ਹਮ ਉਮਰ ਦਾ ਹੀ ਕਿਉਂ ਨਾ ਹੋਵੇ, ਜਿਹੜਾ ਗੁਰੂ ਹੋਵੇ ਭਾਵੇਂ ਤੁਹਾਡੀ ਉਮਰ ਦਾ ਫਾਸਲਾ ਕੋਈ ਜ਼ਿਆਦਾ ਨਾ ਹੋਵੇ, ਪਰ ਸਿਆਣੇ ਕਹਿੰਦੇ ਗੁਰੂ ਗੁਰੂ ਹੀ ਹੁੰਦਾ ਹੈ, ਸ਼ਾਗਿਰਦ ਸ਼ਾਗਿਰਦ ਹੀ ਹੁੰਦਾ ਹੈ।
ਜੀ ਸੱਚ ਵੇ। ਜੀ
ਸਟੂਡੈਂਟ ਉਹ ਉਸੇ ਤਰ੍ਹਾਂ ਤਾਲੀਮ ਆਪਣੇ ਟੀਚਰ ਨੂੰ ਗੁਰੂ ਸਮਝ ਕੇ ਹੀ ਉਹਦੇ ਤੋਂ ਲਵੇ।
ਜੀ
ਇੱਥੇ ਮੈਂ ਇੱਕ ਗੱਲ ਕਰਨੀ, ਜੇ ਤੁਹਾਨੂੰ ਸੇਵਾ ਦੀ ਸਿੱਖਿਆ ਮਿਲਦੀ ਹੈ ਤੇ ਤੁਸੀਂ ਸੇਵਾ ਕਰੋਗੇ। ਜੇ ਤੁਹਾਨੂੰ ਇਹ ਸਕੂਲ ਚੋਂ ਸਮਝਾਇਆ ਜਾਂਦਾ ਵੀ ਪਹਿਲਾਂ ਜਾ ਕੇ ਮਾਤਾ ਪਿਤਾ ਨੂੰ ਘਰੇ ਬੁਲਾਉਣਾ ਹੈ, ਆਉਣ ਲੱਗਿਆ ਸਕੂਲ ਬੁਲਾਉਣਾ ਹੈ, ਸਵੇਰੇ ਉੱਠਣਾ, ਨਿਤਨੇਮ ਕਰਨਾ ਹੈ, ਇਸ਼ਨਾਨ ਕਰਨਾ ਹੈ, ਜੇ ਤੁਹਾਨੂੰ ਇਹ ਸਕੂਲ ਚੋਂ ਤਾਲੀਮ ਮਿਲਦੀ ਹੈ ਤੇ ਤੁਸੀਂ ਜ਼ਰੂਰ ਜਾ ਕੇ ਗੌਰ ਕਰੋਗੇ। ਨਿੱਤ ਸਮਝਾਇਆ ਜਾਂਦਾ, ਦੋ ਦਿਨ ਨਹੀਂ, ਚਾਰ ਦਿਨ ਨਹੀਂ, ਫੇਰ ਵੀ ਤੁਸੀਂ ਇਹ ਗੱਲ ਨੂੰ ਮੰਨੋਗੇ। ਬੱਚਿਆਂ ਤੇ ਸਿੱਖਿਆ ਦਾ ਜਿਹੜਾ ਅਸਰ ਹੁੰਦਾ ਹੈ, ਮੈਨੂੰ ਇੱਥੇ ਇੱਕ ਗੱਲ ਯਾਦ ਆ ਗਈ। ਈਰਾਨ ਦਾ ਇੱਕ ਬਾਦਸ਼ਾਹ ਹੋਇਆ ਨਸਰੀਆ। ਮੈਂ ਇਤਿਹਾਸ ਨੂੰ ਰੋਕ ਕੇ ਬਾਹਰ ਜਾ ਕੇ ਜਿਹੜੀ ਗੱਲ ਕਰ ਰਹੀ ਹਾਂ।
ਵਾਹ
ਇੱਥੇ ਸਟੂਡੈਂਟ ਵੀ ਬੈਠੇ ਨੇ, ਇੱਥੇ ਟੀਚਰ ਵੀ ਬੈਠੇ ਨੇ। ਗੱਲ ਟੀਚਰਾਂ ਦੇ, ਮਾਸਟਰ ਆਪਾਂ ਕਹਿ ਦਿੰਦੇ ਸੀ ਪੁਰਾਣੇ ਸਮਿਆਂ ਅੰਦਰ, ਉਹਨਾਂ ਦੇ ਸੁਣਨ ਵਾਲੀ ਹੈ ਤੇ ਗੱਲ ਸਟੂਡੈਂਟ ਦੇ ਵੀ ਸੁਣਨ ਵਾਲੀ। ਗੁਰੂ ਦੀ ਵੀ ਗੱਲ ਹੈ ਔਰ ਸ਼ਾਗਿਰਦ ਵੀ ਦੀ ਵੀ ਗੱਲ ਹੈ। ਈਰਾਨ ਦਾ ਬਾਦਸ਼ਾਹ ਹੋਇਆ ਇੱਕ ਨਸਰੀਆ, ਉਹ ਨਿੱਕਾ ਹੁੰਦਾ ਬੜਾ ਸ਼ੈਤਾਨ ਸੀ, ਬੜੀਆਂ ਸ਼ਰਾਰਤਾਂ ਕਰਦਾ ਹੁੰਦਾ ਸੀ।
ਜੀ
ਇਹਦੇ ਗੁਰੂ ਨੇ ਇਹਨੂੰ ਕਈ ਵਾਰੀ ਝਿੜਕ ਦੇਣਾ, ਝਿੜਕ ਦੇਣਾ, ਇਹਨੇ ਬੈਠ ਜਾਣਾ ਡਰ ਕੇ। ਇੱਕ ਦਿਨ ਇਹ ਸ਼ਾਂਤ ਬੈਠਾ, ਸ਼ਾਂਤ ਆਪਣੇ ਗੁਰੂ ਦੇ ਕੋਲੇ ਆਪਣੀ ਕਲਾਸ 'ਚ ਬੈਠਾ ਸ਼ਾਂਤ।
ਜੀ
ਇਹਦੇ ਗੁਰੂ ਨੇ, ਇਹਦੇ ਟੀਚਰ ਨੇ ਇਹਨੂੰ ਆਪਣੇ ਕੋਲੇ ਆਵਾਜ਼ ਮਾਰੀ, ਉਰੇ ਆ। ਇਹ ਕੋਲੇ ਆਇਆ ਤੇ ਇਹਦੇ ਗੁਰੂ ਨੇ ਇਹਦੇ ਮੂੰਹ ਤੇ ਜ਼ੋਰ ਦੇਣੀ ਚਪੇੜ ਮਾਰ ਦਿੱਤੀ। ਜਦੋਂ ਇਸ ਬੱਚੇ ਦੇ ਮੂੰਹ ਤੇ ਇਹਦੇ ਗੁਰੂ ਨੇ ਚਪੇੜ ਮਾਰੀ ਨਾ, ਤੇ ਅੱਖਾਂ 'ਚੋਂ ਹੰਝੂ ਆ ਗਏ ਵੀ ਅੱਜ ਤੇ ਮੈਂ ਕੋਈ ਸ਼ਰਾਰਤ ਨਹੀਂ ਕੀਤੀ।
ਜੀ
ਅੱਗੇ ਜਦੋਂ ਮੈਂ ਸ਼ਰਾਰਤਾਂ ਕਰਦਾ ਸੀ ਮੈਨੂੰ ਝਿੜਕ ਦਿੱਤਾ ਜਾਂਦਾ ਸੀ, ਅੱਜ ਤੇ ਮੈਂ ਸ਼ਾਂਤ ਬੈਠਾ, ਅੱਜ ਤੇ ਮੈਂ ਕੋਈ ਸ਼ਰਾਰਤ ਵੀ ਨਹੀਂ ਕੀਤੀ, ਪਰ ਅੱਜ ਮੇਰੇ ਗੁਰੂ ਨੇ ਮੇਰੇ ਮੂੰਹ ਤੇ ਚਪੇੜ ਕਿਉਂ ਮਾਰੀ? ਬੱਚੇ ਦੀਆਂ ਅੱਖਾਂ 'ਚ ਹੰਝੂ ਆ ਗਏ, ਪਰ ਉਹ ਆਪਣੇ ਗੁਰੂ ਨੂੰ, ਆਪਣੇ ਟੀਚਰ ਨੂੰ ਕੁਝ ਪੁੱਛ ਨਹੀਂ ਸੀ ਸਕਦਾ।
ਸੱਚ
ਗੁਰੂ ਨੇ ਕਿਹਾ ਵੀ ਜਾ, ਜਿੱਥੋਂ ਉੱਠ ਕੇ ਆਇਆ ਉੱਥੇ ਹੀ ਜਾ ਕੇ ਬਹਿ ਜਾ। ਬੱਚੇ ਦੀਆਂ ਅੱਖਾਂ 'ਚ ਹੰਝੂ ਆ ਗਿਆ, ਜਿੱਥੋਂ ਉੱਠ ਕੇ ਆਇਆ ਉੱਥੇ ਹੀ ਜਾ ਕੇ ਬਹਿ ਗਿਆ। ਉਹ ਦਿਨ ਬੀਤਿਆ,
ਜੀ ਸੱਚ
ਉਦੋਂ ਮਗਰੋਂ ਜੀਵਨ ਦੇ ਕਈ ਸਾਲ ਬੀਤ ਗਏ, ਪਰ ਅੱਜ ਤੱਕ ਵੀ ਉਹ ਗੱਲ ਭੁੱਲੀ ਨਹੀਂ ਵੀ ਮੇਰੇ ਗੁਰੂ ਨੇ ਮੈਨੂੰ ਬਿਨਾਂ ਗਲਤੀ ਤੋਂ ਚਪੇੜ ਕਿਉਂ ਮਾਰੀ।
ਜੀ
ਇਨਸਾਨ ਗੁਨਾਹਗਾਰ ਹੋਵੇ, ਉਹਨੂੰ ਸਜ਼ਾ ਮਿਲ ਜਾਵੇ, ਗੱਲ ਵੱਖਰੀ ਹੈ, ਬੇਕਸੂਰ ਨੂੰ ਸਜ਼ਾ ਮਿਲੇ। ਔਰ ਜਦੋਂ ਕਿਸੇ ਬੇਕਸੂਰ ਨੂੰ ਸਜ਼ਾ ਮਿਲਦੀ ਹੈ, ਫਿਰ ਉਹਨੂੰ ਦੁੱਖ ਹੁੰਦਾ ਹੈ, ਉਹਨੂੰ ਤਕਲੀਫ ਹੁੰਦੀ ਹੈ।
ਸੱਚ
ਇੱਕ ਦਿਨ ਐਸਾ ਆਇਆ ਵੀ ਉਹ ਜਿਹੜਾ ਬੱਚਾ ਈਰਾਨ ਦਾ ਬਾਦਸ਼ਾਹ ਬਣ ਗਿਆ।
ਸੱਚ
ਹੁਣ ਜਦੋਂ ਕੋਈ ਬਣ ਜਾਵੇ ਬਾਦਸ਼ਾਹ, ਕੋਈ ਰਾਜਾ ਬਣ ਜਾਵੇ, ਫਿਰ ਸਾਰਾ ਕੁਝ ਉਹਦੇ ਕੋਲੇ ਹੁੰਦਾ ਹੈ। ਉਹ ਬਾਦਸ਼ਾਹ ਬਣ ਗਿਆ, ਉਹਨੇ ਆਪਣੇ ਅਹਿਲਕਾਰਾਂ ਨੂੰ ਆਵਾਜ਼ ਮਾਰੀ, ਕਹਿੰਦਾ ਇੱਕ ਗੱਲ ਮੈਨੂੰ ਹਜੇ ਤੱਕ ਭੁੱਲਦੀ ਨਹੀਂ, ਫਲਾਨੇ ਪਿੰਡ ਦਾ ਹੁੰਦਾ ਸੀ ਮੇਰਾ ਉਸਤਾਦ, ਉਹਨੇ ਮੇਰੇ ਬਿਨਾਂ ਗੱਲ ਤੋਂ ਚਪੇੜ ਮਾਰੀ ਸੀ, ਤੇ ਜਾਓ ਦੇਖ ਕੇ ਆਓ ਵੀ ਉਹ ਫਲਾਨਾ ਮੇਰਾ ਉਸਤਾਦ ਜਿਉਂਦਾ ਹੈ ਹਜੇ, ਜੇ ਤੇ ਹੈ ਤੇ ਉਹਨੂੰ ਬੁਲਾ ਕੇ ਮੇਰੇ ਕੋਲ ਲੈ ਕੇ ਆਓ, ਲੈ ਕੇ ਅਦਬ ਨਾਲ ਆਇਓ, ਕਿਉਂਕਿ ਉਹ ਮੇਰਾ ਗੁਰੂ ਹੈ, ਮੇਰਾ ਉਸਤਾਦ ਹੈ। ਇਹਦੇ ਅਹਿਲਕਾਰ ਚਲੇ ਗਏ। ਉਹ ਬਾਪੂ ਬਜ਼ੁਰਗ ਬੜਾ ਸਿਆਣਾ ਹੋ ਚੁੱਕਿਆ ਸੀ, ਗੁਰੂ ਬੜਾ ਸਿਆਣਾ ਹੋ ਚੁੱਕਿਆ ਸੀ।
ਜੀ
ਉਹਦੇ ਅੱਖਾਂ ਦੇ ਜਿਹੜੇ ਭਰਵੱਟੇ ਉਹ ਚਿੱਟੇ ਹੋ ਗਏ ਸੀ, ਮਾਸ ਚਿਹਰੇ ਦਾ ਢਲਕਣ ਲੱਗ ਪਿਆ।
ਵਾਹ
ਉਹਨਾਂ ਨੇ ਕਿਹਾ ਵੀ ਜਿਹੜਾ ਬਾਦਸ਼ਾਹ ਫਲਾਨਾ ਨਸਰੀਆ, ਉਹਨਾਂ ਨੇ ਤੁਹਾਨੂੰ ਬੁਲਾਇਆ ਸੀ, ਤੁਹਾਨੂੰ ਲੈਣ ਵਾਸਤੇ ਆਏ ਆ, ਚਲੋ ਸਾਡੇ ਨਾਲ। ਗੁਰੂ ਪਹੁੰਚ ਗਿਆ ਤੇ ਨਸਰੀਆ ਨੇ ਬੜੇ ਅਦਬ ਨਾਲ ਬੁਲਾਇਆ, ਬੜੇ ਸਤਿਕਾਰ ਨਾਲ ਆਪਣੇ ਗੁਰੂ ਨੂੰ ਬਿਠਾਇਆ। ਕਹਿੰਦਾ ਤੁਹਾਨੂੰ ਯਾਦ ਆ ਮੈਂ ਫਲਾਨਾ ਬੱਚਾ ਤੁਹਾਡੇ ਤੋਂ ਪੜ੍ਹਦਾ ਹੁੰਦਾ ਸੀ ਇੰਨਾ ਸਮਾਂ ਪਹਿਲਾਂ? ਤੇ ਉਸਤਾਦ ਕਹਿਣ ਲੱਗਾ, ਗੁਰੂ ਕਹਿਣ ਲੱਗਾ ਮੈਨੂੰ ਯਾਦ ਹੈ। ਕਹਿਣ ਲੱਗਾ ਮੈਨੂੰ ਸਾਰੀਆਂ ਗੱਲਾਂ ਯਾਦ ਹੈ। ਕਹਿੰਦਾ ਜੇ ਮੈਂ ਅੱਜ ਤੁਹਾਨੂੰ ਪਤਾ ਕਿਉਂ ਬੁਲਾਇਆ, ਜੇ ਤੁਹਾਨੂੰ ਇਹ ਸਭ ਕੁਝ ਯਾਦ ਹੈ ਤਾਂ ਤੁਹਾਨੂੰ ਇਹ ਵੀ ਯਾਦ ਹੋਵੇਗਾ ਬਿਨਾਂ ਗੱਲ ਤੋਂ ਤੁਸੀਂ ਇੱਕ ਦਿਨ ਮੇਰੇ ਚਪੇੜ ਮਾਰੀ ਸੀ,
ਸੱਚ ਵੇ
ਉਹ ਚਪੇੜ ਮੈਨੂੰ ਅੱਜ ਤੱਕ ਨਹੀਂ ਭੁੱਲੀ। ਜੇ ਯਾਦ ਹੈ ਤੇ ਇਹ ਵੀ ਯਾਦ ਕਰਕੇ ਦੱਸੋ ਵੀ ਤੁਸੀਂ ਬਿਨਾਂ ਕਸੂਰ ਤੋਂ ਮੇਰੇ ਚਪੇੜ ਕਿਉਂ ਮਾਰੀ ਸੀ।
ਸੱਚ ਵੇ
ਉਸਤਾਦ ਹੱਸ ਪਿਆ, ਕਹਿਣ ਲੱਗਾ ਸ਼ੁਕਰ ਹੈ ਵੀ ਤੇਰੀ ਇਸ ਗੱਲ ਦਾ ਜਵਾਬ ਦੇਣ ਵਾਸਤੇ ਮੈਂ ਹਜੇ ਜਿਉਂਦਾ।
ਵਾਹ
ਕਹਿੰਦਾ ਤੈਨੂੰ ਥੋੜਾ ਪਤਾ ਸੀ ਤੂੰ ਈਰਾਨ ਦਾ ਬਾਦਸ਼ਾਹ ਬਣਨਾ ਇੱਕ ਦਿਨ, ਪਰ ਮੈਨੂੰ ਪਤਾ ਸੀ।
ਸੱਚ।
ਉਹ ਆਪਾਂ ਐਵੇਂ ਥੋੜਾ ਕਹਿ ਦਿੰਦੇ, ਪੁਰਾਣੇ ਬਜ਼ੁਰਗ ਤੇ ਬੰਦੇ ਦੀ ਤੋਰ ਦੇਖ ਕੇ ਦੱਸ ਦਿਆ ਕਰਦੇ ਸਨ ਵੀ ਬੰਦਾ ਕਿੱਦਾਂ ਦਾ ਹੈ, ਬੰਦੇ ਦੇ ਤੋਰ ਤੋਂ ਅੰਦਾਜ਼ਾ ਲਾ ਲਿਆ ਕਰਦੇ ਸਨ।
ਜੀ
ਉਹ ਬਾਪੂ ਕਹਿਣ ਲੱਗਾ, ਉਸਤਾਦ ਕਹਿਣ ਲੱਗਾ ਤੈਨੂੰ ਥੋੜਾ ਪਤਾ ਸੀ ਵੀ ਤੂੰ ਬਾਦਸ਼ਾਹ ਬਣਨਾ, ਪਰ ਮੈਨੂੰ ਪਤਾ ਸੀ ਇੱਕ ਦਿਨ ਤੂੰ ਤਰੱਕੀ ਹਾਸਲ ਕਰਨੀ ਹੈ, ਤੂੰ ਬਾਦਸ਼ਾਹ ਬਣਨਾ ਹੈ।
ਜੀ ਜੀ
ਜਿੱਥੇ ਮੈਂ ਤੈਨੂੰ ਇੱਕ ਕਿਤਾਬੀ ਗਿਆਨ ਦਿੱਤਾ, ਉੱਥੇ ਹੋਰ ਵੀ ਕਈ ਤਰ੍ਹਾਂ ਦਾ ਤੈਨੂੰ ਗਿਆਨ ਮਿਲਣਾ ਜ਼ਰੂਰੀ ਸੀ, ਔਰ ਇਹ ਮੇਰਾ ਫਰਜ਼ ਸੀ ਮੈਂ ਤੈਨੂੰ ਸਿੱਖਿਆ ਦੇਵਾਂ।
ਜੀ
ਮੇਰੀ ਦਿੱਤੀ ਸਿੱਖਿਆ ਚਪੇੜ ਮਾਰੀ ਉਹ ਤੇਰੇ ਅੱਜ ਕੰਮ ਆਵੇਗੀ। ਕਹਿੰਦਾ ਜੀ ਉਹ ਕਿੱਦਾਂ? ਕਹਿੰਦਾ ਤੈਨੂੰ ਪਤਾ ਨਹੀਂ ਸੀ ਬਾਦਸ਼ਾਹ ਬਣਨਾ, ਮੈਨੂੰ ਪਤਾ ਸੀ, ਪਰ ਜਦੋਂ ਕੋਈ ਬਾਦਸ਼ਾਹ ਬਣਦਾ ਹੈ, ਜਦੋਂ ਕਿਸੇ ਤੋਂ ਪਾਵਰ ਆਉਂਦੀ ਹੈ, ਜਦੋਂ ਕਿਸੇ ਤੋਂ ਕੁਰਸੀ ਆਉਂਦੀ, ਉਹਨੂੰ ਇੱਕ ਨਸ਼ਾ ਹੋ ਜਾਂਦਾ ਹੈ, ਤੇ ਉਹ ਨਸ਼ੇ ਅੰਦਰ ਕਈ ਵਾਰੀ ਕਈਆਂ ਬੇਕਸੂਰਾਂ ਦਾ ਨੁਕਸਾਨ ਕਰ ਦਿੰਦਾ ਹੈ।
ਜੀ ਸੱਚ ਵੇ
ਉਸ ਪਾਵਰ ਦੇ ਨਸ਼ੇ ਅੰਦਰ ਜਿਨ੍ਹਾਂ ਨੇ ਗੁਨਾਹ ਨਹੀਂ ਕੀਤਾ ਹੁੰਦਾ, ਉਹਨਾਂ ਨੂੰ ਵੀ ਸਜ਼ਾ ਦੇ ਦਿੰਦਾ ਹੈ, ਤੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ, ਜਿਹੜੇ ਬੇਗੁਨਾਹ ਹੁੰਦੇ ਨੇ, ਬੇਕਸੂਰ ਹੁੰਦੇ ਨੇ, ਜਦੋਂ ਉਹਨਾਂ ਨੂੰ ਸਜ਼ਾ ਮਿਲਦੀ ਹੈ ਉਹ ਫੇਰ ਏਦਾਂ ਤੜਫਦੇ ਜਿੱਦਾਂ ਅੱਜ ਤੱਕ ਤੂੰ ਤੜਫਦਾ ਆਇਆ।
ਸੱਚ। ਸੱਚ ਵੇ
ਉਸਤਾਦ ਕਹਿਣ ਲੱਗਾ ਮੇਰੀ ਸਿੱਖਿਆ ਤੇਰੇ ਵਾਸਤੇ ਸੀ ਵੀ ਕਿਸੇ ਬੇਕਸੂਰ ਨੂੰ ਤੰਗ ਨਹੀਂ ਕਰਨਾ, ਉਹ ਜਦੋਂ ਕਿਸੇ ਬੇਕਸੂਰ ਨੂੰ ਸਜ਼ਾ ਮਿਲਦੀ, ਉਹ ਤੇਰੇ ਵਾਂਗੂ ਤੜਫਦਾ, ਮੇਰਾ ਇਹ ਸਬਕ ਇੱਕ ਤੇਰੇ ਲਈ ਸੀ।
ਜੀ
ਤੇ ਸੱਚ ਜਾਣੋ ਆਪਣੇ ਗੁਰੂ ਦੇ ਪੈਰਾਂ 'ਚ ਢਹਿ ਪਿਆ। ਕਹਿਣ ਲੱਗਾ, ਸੱਚ ਜਾਣੋ ਉਸਤਾਦ ਜੀ, ਇਹ ਗੱਲ ਮੈਂ ਯਾਦ ਰੱਖਾਂਗਾ, ਕਿਸੇ ਬੇਕਸੂਰ ਨੂੰ ਤੰਗ ਨਹੀਂ ਕਰਨਾ। ਤੇ ਇਹ ਗੱਲ ਸਾਰਿਆਂ ਵਾਸਤੇ ਹੀ ਹੈ। ਹੁਣ ਇੱਥੇ ਜਿਹੜੇ ਬੱਚੇ ਬੈਠੇ, ਪਤਾ ਨਹੀਂ ਕਿੰਨਿਆਂ ਨੇ ਕਿਹੜੀਆਂ ਕੁਰਸੀਆਂ ਲੈਣੀਆਂ, ਕਿੰਨਿਆਂ ਨੇ ਕਿੰਨੀਆਂ ਕਾਮਯਾਬੀਆਂ ਹਾਸਲ ਕਰਨੀਆਂ, ਤਰੱਕੀਆਂ ਹਾਸਲ ਕਰਨੀਆਂ।
ਜੀ
ਇਹ ਸਾਡੀ ਵੀ ਤੁਹਾਡੇ ਲਈ ਅਰਦਾਸ ਹੈ। ਪਰ ਅਸੀਂ ਇਹ ਵੀ ਕਹਿੰਦੇ ਆ ਵੀ ਜੇ ਤੁਸੀਂ ਤਰੱਕੀ ਕਰੋ, ਇੱਕ ਚੰਗਾ ਇਨਸਾਨ ਬਣ ਕੇ, ਇੱਕ ਇਮਾਨਦਾਰ ਇਨਸਾਨ ਬਣ ਕੇ ਸਮਾਜ ਤੇ ਤੁਸੀਂ ਵਿਚਰੋ, ਜਿਹਦੇ ਤੇ ਤੁਹਾਨੂੰ ਪੜ੍ਹਾਉਣ ਵਾਲੇ, ਤੁਹਾਨੂੰ ਸਿੱਖਿਆ ਦੇਣ ਵਾਲਿਆਂ ਨੂੰ ਮਾਣ ਹੋਵੇ, ਤੁਹਾਡੇ ਤੇ ਤੁਹਾਡੇ ਮਾਂ-ਬਾਪ ਨੂੰ ਮਾਣ ਹੋਵੇ, ਤੁਹਾਡੇ ਤੇ ਤੁਹਾਡੇ ਨਗਰ ਨੂੰ ਮਾਣ ਹੋਵੇ, ਤੁਹਾਡੇ ਦੇਸ਼ ਨੂੰ ਮਾਣ ਹੋਵੇ।
ਸੱਚ
ਜੇ ਵਿਚਰਨਾ ਤੇ ਕੁਝ ਚੰਗਾ ਇਨਸਾਨ ਬਣ ਕੇ ਸਮਾਜ ਤੇ ਵਿਚਰਿਆ ਜਾਵੇ। ਇਹ ਸਾਡੀ ਤੁਹਾਡੇ ਲਈ ਅਰਦਾਸ ਹੈ ਚੜ੍ਹਦੀ ਕਲਾ ਵਾਸਤੇ, ਮਹਾਰਾਜ ਕਿਰਪਾ ਕਰਨ।
ਜੀ
ਆਓ ਬੇਨਤੀ ਕਰਦਾ ਵਾਂ, ਕਹਿੰਦੇ ਜਦੋਂ ਭਾਗ ਇਨਸਾਨ ਦੇ ਜਾਗਦੇ ਨੇ, ਸੇਵਾ ਗੁਰਾਂ ਦੀ ਮਨ ਨੂੰ ਭਾਵਦੀ ਹੈ, ਸੇਵਾ ਕੱਟ ਚੁਰਾਸੀ ਦੇ ਗੇੜ ਦਿੰਦੀ, ਸੇਵਾ ਲਹਿਣੇ ਤੋਂ ਅੰਗਦ ਬਣਾ।
ਜੀ ਬਣਾਵਦੀ ਏ।
ਲੋਕੀ ਦੇਣ ਤਾਨੇ ਅਮਰੂ ਹੈ ਨ ਥਾਵਾ, ਗੁਰ ਤਾਂ ਗੱਦੀ ਦੇ ਉੱਤੇ ਬਿਠਾਵਦੀ ਐ।
ਵਾਹ
ਭਾਈ ਜੇਠੇ ਨੂੰ ਘੁੰਗਣੀਆਂ ਵੇਚਦੇ ਨੂੰ ਸ਼ਾਹੀ ਸ਼ੀਸ਼ ਤੇ ਛਤਰ ਚਲਾ।
ਛਤਰ ਝੁਲਾਵਦੀ ਏ।
ਸਮਾਂ ਉਹ ਵੀ ਆ ਗਿਆ। ਅੱਜ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋਈ, ਮਾਤਾ ਭਾਨੀ ਜੀ ਦਾ ਵਿਆਹ ਆਨੰਦ ਕਾਰਜ ਜਿਨ੍ਹਾਂ ਦੇ ਹੋਏ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਨੇ।
ਜੀ
ਬੇਨਤੀ ਕਰ ਜਾਈਏ, ਹੁਣ ਸੇਵਾ ਕਰਦੇ ਨੇ ਗੁਰੂ ਘਰ 'ਚ ਹੀ ਰਹਿ ਕੇ। ਪਹਿਲਾਂ ਘੁੰਗਣੀਆਂ ਵੇਚਦੇ, ਫੇਰ ਸੇਵਾ ਕਰਨੀ, ਹੁਣ ਸਿਰ ਤੇ ਟੋਕਰੀ ਢੋਣੀ। ਇੱਕ ਦਿਨ ਲਾਹੌਰ ਬੈਠੇ ਤਾਏ ਚਾਚਿਆਂ ਨੂੰ ਪਤਾ ਲੱਗ ਗਿਆ ਵੀ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਸਾਡਾ ਜੇਠਾ ਬਣਿਆ। ਉਹਨਾਂ ਨੇ ਕਿਹਾ ਵੀ ਵਾਰਸ ਗੁਰੂ ਨਾਨਕ ਦੀ ਗੱਦੀ ਦੇ, ਮਾਫ ਕਰਨਾ, ਗੁਰੂ ਨਾਨਕ ਦੀ ਗੱਦੀ ਦੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਉਹਨਾਂ ਦਾ ਜਵਾਈ, ਉਹਨਾਂ ਨੇ ਸਾਡੇ ਜੇਠੇ ਨੂੰ ਆਪਣਾ ਜਵਾਈ ਬਣਾਇਆ, ਤੇ ਕਿਉਂ ਨਾ ਜੇਠੇ ਨੂੰ ਜਾ ਕੇ ਮਿਲ ਕੇ ਆਈਏ, ਉਹਨਾਂ ਨੂੰ ਪਿਆਰ ਦੇ ਕੇ ਆਈਏ।
ਜੀ
ਤਾਏ ਚਾਚੇ ਲਾਹੌਰ ਤੋਂ ਤੁਰ ਪਏ ਨੇ। ਜਦੋਂ ਤੁਰੇ ਨਾ, ਪਹੁੰਚੇ ਨੇ ਵੀ ਸਾਡਾ ਜੇਠਾ ਕਿੱਥੇ ਹੈ, ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਪਹਿਲਾਂ ਜੇਠਾ ਕਿਹਾ ਜਾਂਦਾ ਸੀ, ਮਿਲੇ। ਉਹਨਾਂ ਨੇ ਕਿਹਾ ਮੈਂ ਹੀ ਤੁਹਾਡਾ ਜੇਠਾ। ਕੇ ਪੁੱਛਿਆ ਜੀ ਜੇਠਾ ਸਾਡਾ ਨਿੱਕਾ ਹੁੰਦਾ ਹੀ ਆ ਗਿਆ ਸੀ, ਸੇਵਾ ਕਰਦਾ, ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਉਹਨੂੰ ਗਲ ਨਾਲ ਲਾਇਆ। ਗੁਰੂ ਘਰ ਜਾਣ ਕੇ ਸੇਵਾ ਜਿੱਥੇ ਕੀਤੀ ਉਹਨੇ ਉੱਥੇ ਜਵਾਈ ਬਣਿਆ, ਮਾਣ ਮਿਲਿਆ ਗੁਰੂ ਘਰ 'ਚ।
ਅਸੀਂ ਜੇਠੇ ਨੂੰ ਮਿਲਣਾ, ਉਹਨਾਂ ਨੇ ਕਿਹਾ ਵੀ ਮੈਂ ਹੀ ਜੇਠਾ। ਜਦੋਂ ਸਿਰ ਤੇ ਟੋਕਰੀ ਦੇਖੀ ਨਾ ਤੇ ਗੁੱਸੇ 'ਚ ਆਣ ਕੇ ਕਹਿੰਦੇ ਸਾਨੂੰ ਤੇ ਤੇਰੇ ਤੇ ਮਾਣ ਸੀ, ਪਰ ਤੂੰ ਤੇ ਇੱਥੇ ਟੋਕਰੀਆਂ ਢੋਣਾ। ਕਈਆਂ ਨੇ ਗੁੱਸੇ ਤੇ ਇਹ ਸ਼ਬਦ ਕਹੇ ਉਹ ਕਿ ਜਿੱਥੇ ਤੇਰੇ ਮਾਂ-ਬਾਪ ਚਲੇ ਗਏ ਤੇ ਤੂੰ ਵੀ ਦੁਨੀਆ ਤੋਂ ਚਲੇ ਜਾਂਦਾ। ਇਹ ਤੇ ਸਾਡਾ ਬੜਾ ਵੱਡਾ ਅਪਮਾਨ ਹੈ, ਇੱਥੇ ਆਣ ਕੇ ਤੂੰ ਟੋਕਰੀਆਂ ਢੋਣਾ। ਤੱਕੋ ਜਰਾ ਤਾਏ ਚਾਚਾ ਜੇਠੇ ਨੂੰ ਕੀ ਕਹਿੰਦੇ ਨੇ।
ਹੋ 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 ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ, ਹਾਂ ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ,
ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ, ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ, ਆ ਚਾਚੇ ਤਾਏ ਜੇਠੇ ਦੇ ਸਤਿਗੁਰ ਨੂੰ ਕਹਿੰਦੇ।
ਹੋ ਘਰ ਜਵਾਈ ਇਸ ਤਰ੍ਹਾਂ, ਹੋ ਹੋ ਘਰ ਜਵਾਈ ਇਸ ਤਰ੍ਹਾਂ ਨਾ ਦੇਖੇ ਰਹਿੰਦੇ, ਹੋ ਘਰ ਜਵਾਈ ਇਸ ਤਰ੍ਹਾਂ ਨਾ ਦੇਖੇ ਰਹਿੰਦੇ,
ਘਰ ਜਵਾਈ ਇਸ ਤਰ੍ਹਾਂ ਨਾ ਵੇਖੇ ਰਹਿੰਦੇ, ਘਰ ਜਵਾਈ ਇਸ ਤਰ੍ਹਾਂ ਨਾ ਵੇਖੇ ਰਹਿੰਦੇ, ਘਰ ਜਵਾਈ, ਹਾਂ ਘਰ ਜਵਾਈ ਇਸ ਤਰ੍ਹਾਂ ਨਾ ਵੇਖੇ ਰਹਿੰਦੇ।
ਜੀ ਜੀ ਬਈ। ਹੋ ਨੌਕਰ ਤੁਸਾਂ ਬਣਾ ਲਿਆ, ਹੋ ਹੋ ਨੌਕਰ ਤੁਸਾਂ ਬਣਾ ਲਿਆ, ਨੌਕਰ ਤੁਸਾਂ ਬਣਾ ਲਿਆ, ਹਾਂ ਨੌਕਰ ਤੁਸਾਂ ਬਣਾ ਲਿਆ, ਇਹ ਮੁੱਖੋਂ ਕਹਿੰਦੇ, ਹਾਂ ਨੌਕਰ ਤੁਸਾਂ ਬਣਾ ਲਿਆ, ਇਹ ਮੁੱਖੋਂ ਕਹਿੰਦੇ।
ਨੌਕਰ ਤੁਸਾਂ ਬਣਾ ਲਿਆ, ਆ ਨੌਕਰ ਤੁਸਾਂ ਬਣਾ ਲਿਆ, ਹਾਂ ਨੌਕਰ ਤੁਸਾਂ ਬਣਾ ਲਿਆ ਇਹ ਮੁਖੋਂ ਕਹਿੰਦੇ, ਆ ਨੌਕਰ ਤੁਸਾਂ ਬਣਾ ਲਿਆ ਇਹ ਮੁਖੋਂ ਕਹਿੰਦੇ।
ਹੋਏ ਅਸੀਂ ਵੀ ਜਾ ਕੇ ਸਹੁਰਿਆਂ ਦੇ ਟੌਰ ਨਾ ਬਹਿੰਦੇ, ਅਸੀਂ ਵੀ ਜਾ ਕੇ ਸਹੁਰਿਆਂ ਦੇ ਟੌਰ ਨਾ ਬਹਿੰਦੇ, ਅਸੀਂ ਵੀ ਜਾ ਕੇ, ਹਾਂ ਅਸੀਂ ਵੀ ਜਾ ਕੇ ਸਹੁਰਿਆਂ ਦੇ ਟੌਰ ਨਾ ਬਹਿੰਦੇ,
ਅਸੀਂ ਬਣਾ ਕੇ ਸਹੁਰੇ ਆਇਆ, ਅਸੀਂ ਵੀ ਜਾ ਕੇ ਸਹੁਰਿਆਂ ਦੇ ਨਾਲ ਬਹਿੰਦੇ, ਹਾਂ ਅਸੀਂ ਵੀ ਜਾ ਕੇ ਸਹੁਰਿਆਂ ਦੇ ਟੌਰ ਨਾ ਬਹਿੰਦੇ।
ਦੇ ਟੌਰ ਨਾ ਬਹਿੰਦੇ। ਹੋ ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ, ਓ ਦੀਪ ਜੀ ਜੱਸ ਐਸੇ ਬੋਲ ਨਾ ਫਿਰ ਕਹਿਣੇ ਪੈਂਦੇ। ਜੇਕਰ ਸਾਡੇ ਪੁੱਤ ਨੂੰ, ਜੇਕਰ ਸਾਡੇ ਪੁੱਤ ਨੂੰ, ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ ਹੋ, ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ।
ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ, ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ, ਜੇਕਰ ਸਾਡੇ,
ਜਿਵੇਂ
ਹਾਂ ਜੇਕਰ ਸਾਡੇ ਪੁੱਤ ਨੂੰ ਤੁਸੀਂ ਮਾਣ ਦੇ ਦਿੰਦੇ।
ਦੀਪ ਜੱਸ ਜੀ ਐਸੇ ਬੋਲ ਨਾ ਕਹਿਣੇ ਪੈਂਦੇ, ਦੀਪ ਜੱਸ ਜੀ ਐਸੇ ਬੋਲ ਨਾ ਕਹਿਣੇ ਪੈਂਦੇ।
ਜੀ ਦੀਪ ਜੱਸ ਜੀ, ਦੀਪ ਜੱਸ ਜੀ ਐਸੇ ਬੋਲ ਨਾ ਕਹਿਣੇ ਪੈਂਦੇ।
ਦੀਪ ਜੀ ਐਸੇ ਬੋਲ ਨਾ ਫਿਰ ਕਹਿਣੇ ਪੈਂਦੇ ਆ।
ਯਾ
ਦੀਪ ਜੀ ਐਸੇ ਬੋਲ ਨਾ ਫਿਰ ਕਹਿਣੇ ਪੈਂਦੇ ਆ। ਦੀਪ ਜੀ ਐਸੇ ਬੋਲ ਨਾ ਫਿਰ ਕਹਿਣੇ ਪੈਂਦੇ।
ਫਿਰ ਕਹਿਣੇ ਪੈਂਦੇ।
ਹੋ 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 ਹੋ।
ਸਿਆਣੇ ਕਹਿੰਦੇ ਵੀ ਹਰ ਇੱਕ ਇਨਸਾਨ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ। ਪਰਿਵਾਰ 'ਚ ਪੰਜ ਜਾਣੇ ਨੇ, ਕਈ ਵਾਰੀ ਇਦਾਂ ਹੁੰਦਾ ਵੀ ਦੋਨਾਂ ਦਾ ਸੁਭਾਅ ਮਿਲਦਾ ਹੈ, ਤਿੰਨਾਂ ਦਾ ਮਿਲਦਾ, ਪਰ ਪੰਜਾਂ ਦਾ ਵੀ ਸੁਭਾਅ ਇੱਕ ਦੂਜੇ ਨਾਲ ਨਹੀਂ ਮਿਲਦਾ। ਸਮਾਜ ਤੇ ਵਿਚਰਦੇ ਵੀ ਬੜੇ ਤਰ੍ਹਾਂ ਦੇ ਸਾਨੂੰ ਲੋਕ ਮਿਲਦੇ ਨੇ। ਤੁਸੀਂ ਤੁਰੇ ਜਾਂਦੇ ਹੋ, ਬਹੁਤੇ ਤੁਹਾਨੂੰ ਹੱਲਾ ਸ਼ੇਰੀ ਨਹੀਂ ਦੇਣਗੇ, ਕਿੱਧਰ ਚਲੇ ਐ, ਪਹਿਲਾਂ ਪੁੱਛ ਲੈਣਗੇ ਫਲਾਨੀ ਜਗ੍ਹਾ, ਤੇ ਫਿਰ ਚਾਰ ਸਵਾਲ ਹੋਰ ਕਰਨਗੇ, ਉਹਨਾਂ ਵਿੱਚੋਂ ਦੋ ਸਵਾਲ ਇਦਾਂ ਦੇ ਹੋਣਗੇ ਜਿਹੜੇ ਤੁਹਾਡੇ ਦਿਲ ਤੇ ਲੱਗ ਜਾਣਗੇ।
ਸੱਚ ਬਈ।
ਪਰ ਵਿਰਲੇ ਇਨਸਾਨ ਇਦਾਂ ਦੇ ਹੁੰਦੇ ਜਿਹੜੇ ਪੁੱਛਣਗੇ ਕਿੱਥੇ ਚਲੇ ਆ, ਉਹ ਤੁਹਾਨੂੰ ਹੱਲਾ ਸ਼ੇਰੀ ਦੇਣਗੇ, ਉਹ ਤੁਹਾਡਾ ਹੌਸਲਾ ਅਫਜ਼ਾਈ ਕਰਨਗੇ। ਵਿਰਲੇ ਹੀ ਇਨਸਾਨ ਪਰ ਹੁੰਦੇ ਨੇ ਹੌਸਲਾ ਅਫਜ਼ਾਈ ਕਰਨ ਵਾਲੇ, ਔਰ ਜ਼ਿਆਦਾਤਰ ਇਨਸਾਨ ਨੁਕਤਾ ਚੀਨੀ ਕਰਨ ਵਾਲੇ, ਕਿਸੇ ਦੇ ਦੂਸਰੇ ਬੰਦੇ ਦੇ ਔਗਣ ਕੱਢਣ ਵਾਲੇ ਮਿਲਦੇ ਨੇ। ਮੈਂ ਕਹਿੰਦੀ ਖੁੰਨੀ, ਇੱਕ ਹੈ ਗੁਰਮੁਖ, ਇੱਕ ਹੈ ਮਨਮੁਖ, ਪਤਾ ਕਿੱਦਾਂ ਲੱਗੇ? ਹੁਣ ਕਈ ਵਾਰੀ ਗੁਰਮੁਖ ਤੇ ਮਨਮੁਖ ਇਹ ਇਕੱਠੇ ਹੋ ਜਾਂਦੇ ਨੇ। ਹੁਣ ਗੁਰੂ ਘਰ ਆਏ ਤੇ ਆਇਆ ਗੁਰਮੁਖ ਵੀ ਆ, ਮਨਮੁਖ ਵੀ ਆ, ਇਕੱਠਿਆ ਮੱਥਾ ਟੇਕਿਆ, ਇੱਕੋ ਜਿਹਾ ਪਹਿਰਾਵਾ ਪਾਇਆ, ਇਕੱਠੇ ਬੈਠ ਗਏ। ਹੁਣ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਉਹ ਚੋਂ ਗੁਰਮੁਖ ਕਿਹੜਾ, ਮਨਮੁਖ ਕਿਹੜਾ ਹੈ? ਕਹਿੰਦੇ ਜਿਹੜਾ ਮਨਮੁਖ ਹੈ ਉਹਨੇ ਫੇਰ ਆਪਣੇ ਮਨ ਦੀ ਕਰ ਹੀ ਲੈਣੀ ਹੈ, ਜੇ ਉਹਦਾ ਦਿਲ ਕੀਤਾ ਬਹਿ ਗਿਆ, ਜੇ ਨਾ ਦਿਲ ਕੀਤਾ ਉਹਨੇ ਬਹਿਣਾ ਹੀ ਨਹੀਂ, ਕਿਉਂਕਿ ਜਿਹੜਾ ਮਨਮੁਖ ਹੁੰਦਾ ਉਹਨੂੰ ਚੰਗੀ ਗੱਲ ਹਜਮ ਨਹੀਂ ਹੁੰਦੀ, ਚੰਗੀ ਗੱਲ ਚੰਗੀ ਨਹੀਂ ਲੱਗਦੀ।
ਸੱਚ ਬਈ।
ਔਰ ਜਿਹੜਾ ਗੁਰਮੁਖ ਹੁੰਦਾ ਜਿੱਥੇ ਬਹਿ ਗਿਆ ਉਹਨੇ ਚੌਂਕੜਾ ਲਾ ਲਿਆ, ਨੇਤਰ ਬੰਦ ਕਰ ਲਿਆ, ਨੇਤਰ ਬੰਦ ਕੀਤੇ ਉਹਨੂੰ ਲੱਗਿਆ ਮੈਨੂੰ ਆਨੰਦ ਮਿਲ ਰਿਹਾ, ਮੈਨੂੰ ਕੁਝ ਮਿਲ ਰਿਹਾ। ਜਿਹੜਾ ਗੁਰਮੁਖ ਹੈ ਉਹ ਗੁਰੂ ਦੀ ਗੱਲ ਸੁਣਦਾ, ਤੇ ਜਿਹੜਾ ਮਨਮੁਖ ਹੈ ਉਹ ਆਪਣੇ ਮਨ ਦੀ ਗੱਲ ਸੁਣਦਾ ਹੈ।
ਜੇ
ਤੇ ਫਿਰ ਜਿਹੜਾ ਮਨਮੁਖ ਹੈ ਉਹ ਕਦੀ ਆਪਣੇ ਆਪ ਨੂੰ ਗਲਤ ਕਹਿ ਦੇਵੇਗਾ? ਪਹਿਲੀ ਗੱਲ ਤੇ ਛੇਤੀ ਕੋਈ ਵੀ ਨਹੀਂ ਕਹਿੰਦਾ, ਸਾਰੇ ਆਪਣੇ ਆਪ ਨੂੰ ਸਹੀ ਕਹਿੰਦੇ। ਕੋਈ ਵੀ ਗੱਲ ਕਰਦੀ ਹੈ ਆਪਾਂ ਕਹਿ ਹੀ ਦਿੰਦੇ ਆ ਵੀ ਆਹ ਗੱਲ ਨਹੀਂ ਜਿਹੜੀ ਮੈਂ ਸੋਚੀ ਉਹ ਸਹੀ ਹੈ।
ਵਾਹਿਗੁਰੂ।
ਪਰ ਵਿਰਲੇ ਹੀ ਜਿਹੜੇ ਦੂਜੇ ਦੀ ਗੱਲ ਮੰਨ ਕੇ ਕਹਿੰਦੇ ਨੇ, ਆਪਣੀ ਗਲਤੀ ਨੂੰ ਮੰਨ ਲੈਂਦੇ, ਨਹੀਂ ਬਈ ਮੈਂ ਇੱਥੇ ਗਲਤ ਸੀ, ਤੁਸੀਂ ਮੈਨੂੰ ਸਮਝਾਇਆ, ਮੇਰੇ ਲਈ ਗੱਲ ਬਹੁਤ ਵਧੀਆ।
ਵੱਡਿਆਂ ਦਾ ਸਤਿਕਾਰ ਕਰਨਾ ਹੈ, ਸਿਆਣੇ ਬੰਦੇ ਦੀ ਸੋਚ, ਮੈਂ ਸੋਚ ਦੀ ਪਹਿਲਾਂ ਵੀ ਗੱਲ ਕੀਤੀ ਹੈ, ਪਰ ਸਿਆਣੇ ਕਹਿੰਦੇ ਹਰ ਇੱਕ ਬੰਦਾ ਉਮਰ ਦੇ ਹਿਸਾਬ ਨਾਲ ਵੀ ਚੰਗੀ ਸੋਚ ਨਹੀਂ ਰੱਖ ਸਕਦਾ। ਸਿਆਣੇ ਦੀ ਸੋਚ ਵਧੀਆ, ਪਰ ਜੇ ਕਹੀਏ ਵੀ ਹਰ ਕੋਈ ਇਨਸਾਨ ਚੰਗੀ ਸੋਚ ਰੱਖ ਲਵੇ, ਕਈ ਵਾਰੀ ਤੁਸੀਂ ਛੋਟੇ ਛੋਟੇ ਬੱਚਿਆਂ ਤੋਂ, ਉਹਨਾਂ ਦੀ ਉਮਰ ਇੰਨੀ ਨਹੀਂ ਹੁੰਦੀ, ਇੰਨੀਆਂ ਸਿਆਣੀਆਂ ਗੱਲਾਂ ਸੁਣੋਗੇ ਨਾ, ਤੁਸੀਂ ਹੈਰਾਨ ਹੋਵੋਗੇ ਵੀ ਇਹ ਛੋਟਾ ਜਿਹਾ ਬੱਚਾ ਹੈ, ਇਹਨੂੰ ਇੰਨੀਆਂ ਸਿਆਣੀਆਂ ਗੱਲਾਂ ਕਿੱਥੋਂ ਆਉਂਦੀਆਂ, ਕਿੰਨੇ ਸਿਖਾਈਆਂ। ਕਈ ਵਾਰੀ ਤੁਸੀਂ ਕਈ ਸਿਆਣੇ ਬੰਦਿਆਂ ਦੀ ਗੱਲਾਂ ਸੁਣੋਗੇ ਤਾਂ ਤੁਹਾਨੂੰ ਕੁਝ ਵਧੀਆ ਲੱਗੇਗਾ ਹੀ ਨਹੀਂ, ਤੁਹਾਡਾ ਮਨ ਪਰੇਸ਼ਾਨ ਹੋ ਜਾਵੇਗਾ ਵੀ ਕੋਈ ਚੰਗੀ ਗੱਲ ਮਨ ਨੂੰ ਧਰਵਾਸ ਦੇਣ ਵਾਲੀ ਤੇ ਇਹਨਾਂ ਨੇ ਗੱਲ ਕੀਤੀ ਨਹੀਂ। ਇਨਸਾਨ ਦੇਵਤਾ ਵੀ ਹੈ ਤੇ ਇਨਸਾਨ ਰਾਖਸ਼ ਵੀ ਹੈ।
ਜੀ
ਚੰਗੇ ਕੰਮ ਕਰਦਾ ਆਪਾਂ ਕਹਿੰਦੇ ਵੀ ਬੰਦਾ ਥੋੜਾ ਤੇ ਰੱਬ ਦਾ ਰੂਪ ਹੈ, ਮਾੜੇ ਕੰਮ ਕਰਦਾ ਆਪਾਂ ਕਹਿੰਦੇ ਬੰਦਾ ਨਹੀਂ ਇਹ ਤੇ ਰਾਖਸ਼ ਹੈ, ਫਿਰ ਉਹਨੂੰ ਰਾਖਸ਼ ਦਾ ਖਿਤਾਬ ਦਿੱਤਾ ਜਾਂਦਾ। ਇਤਿਹਾਸ ਪੜ੍ਹਦੇ ਆ, ਬੜਾ ਕੁਝ ਜਿਹੜਾ ਇਤਿਹਾਸ ਚੋਂ ਸਾਨੂੰ ਮਿਲਦਾ ਹੈ। ਬੜੇ ਸਾਕੇ ਇਦਾਂ ਦੇ ਵੀ ਹੋਏ ਨੇ ਜਿਹੜੇ ਸਾਨੂੰ ਵਲੂੰਧਰ ਕੇ ਰੱਖ ਦਿੰਦੇ ਨੇ। ਇਤਿਹਾਸ ਜੋਸ਼ੀਲਾ ਵੀ ਹੈ ਤੇ ਇਤਿਹਾਸ ਵੈਰਾਗਮਈ ਵੀ ਹੈ।
ਜੀ
ਜਿਹੜੇ ਇਤਿਹਾਸ ਦੀ ਅੱਜ ਗੱਲ ਕਰ ਰਹੇ ਆ, ਜਦੋਂ ਤਾਏ ਚਾਚੇ ਗਏ ਨਾ, ਇਹਨਾਂ ਨੇ ਕਿਹਾ ਵੀ ਗੁਰੂ ਨਾਨਕ ਦੇ ਦਰਬਾਰ 'ਚ ਕਿਰਪਾ ਹੋ ਗਈ ਸਾਡੇ ਜੇਠੇ ਤੇ, ਗੁਰੂ ਅਮਰਦਾਸ ਪਾਤਸ਼ਾਹ ਨੇ ਕਿਰਪਾ ਕੀਤੀ, ਗੁਰੂ ਘਰ 'ਚ ਜਵਾਈ ਬਣਿਆ ਤੇ ਮਾਣ ਸਤਿਕਾਰ ਵਧੀਆ ਮਿਲੇਗਾ, ਵਧੀਆ ਖਾਣ ਨੂੰ, ਪੀਣ ਨੂੰ, ਪਹਿਨਣ ਨੂੰ।
ਵਾਹ
ਕਈ ਵਾਰੀ ਇਨਸਾਨ ਦੀ ਸੋਚ ਆ, ਮੈਂ ਬਹੁਤ ਵਾਰੀ ਏਦਾਂ ਦੇਖਦੀ ਹੁੰਨੀ ਐ, ਬੜੇ ਲੋਕ ਤੁਹਾਡੇ ਤੋਂ ਇਹ ਕਹਿੰਦੇ ਨੇ ਵੀ ਇੱਥੇ ਸੇਵਾ ਪਾ ਦਿਓ। ਬਹੁਤ ਸਾਰੇ ਸਾਧੂ ਨੇ, ਪਰ ਕਈ ਸਾਧੂਆਂ ਦੇ ਭੇਸ 'ਚ ਪਖੰਡੀ ਵੀ ਅੱਜ ਤੁਹਾਨੂੰ ਮਿਲਣਗੇ। ਉਹ ਜਿਹੜੇ ਲੋਕਾਂ ਤੋਂ ਉਗਰਾਹੀ ਇਕੱਠੀ ਕਰਨਗੇ, ਉਹਨਾਂ ਨੇ ਭਲਾਈ ਤੇ ਕੀ ਲਾਉਣੀ, ਆਪਣੇ ਪਰਿਵਾਰ ਤੇ, ਆਪਣੇ ਬੱਚਿਆਂ ਲਈ, ਆਪਣੀਆਂ ਸੁੱਖ ਸਹੂਲਤਾਂ ਲਈ ਲਾ ਲੈਣੀ। ਉਹੀ ਲੋਕਾਂ ਦੀ ਮਾਇਆ ਤੇ ਫੇਰ ਦਿਲ ਦੁਖਦਾ ਵੀ ਇਹ ਬੰਦਾ ਚੰਗਾ ਨਹੀਂ, ਇਹਨੇ ਚੰਗਾ ਨਹੀਂ ਕੀਤਾ, ਇਹਨੇ ਬਾਣਾ ਕੋਈ ਪਾਇਆ ਪਰ ਬਾਣੇ 'ਚ ਭੇਖੀ ਸਾਨੂੰ ਨਜ਼ਰ ਆ ਰਿਹਾ ਹੈ। ਔਰ ਚੰਗੇ ਇਨਸਾਨ ਜੇ ਮੈਂ ਗੱਲ ਕਰਦਾ ਵਾਂ, ਉਸ ਸਮੇਂ ਵੀ ਬਹੁਤ ਸਾਰੇ ਲੋਕਾਂ ਦਾ ਜ਼ਿਕਰ ਆਉਂਦਾ ਹੈ। ਜਦੋਂ ਅੱਜ ਪਰਿਵਾਰ ਦੇ ਜੀ ਗਏ, ਇਹਨਾਂ ਨੂੰ ਇਹ ਸੀ ਵੀ ਸਾਡਾ ਜੇਠਾ ਇਹਦੇ ਵਧੀਆ ਪਹਿਰਾਵਾ ਪਾਇਆ ਹੋਵੇਗਾ, ਵਧੀਆ ਟੌਰ ਦੇ ਨਾਲ ਰਹਿੰਦਾ ਹੋਵੇਗਾ, ਸਾਡਾ ਮਾਣ ਵੱਧ ਗਿਆ, ਜੇਠੇ ਨੇ ਮਾਣ ਵਧਾਇਆ।
ਵਾਹ
ਜਦੋਂ ਜਾ ਕੇ ਦੇਖਿਆ ਸਿਰ ਤੇ ਟੋਕਰੀ ਹੈ ਤੇ ਸਾਡਾ ਜੇਠਾ ਸੇਵਾ ਕਰਦਾ, ਤੇ ਗੁੱਸੇ 'ਚ ਭਰ ਗਏ। ਉਹ ਕਹਿੰਦੇ ਸਾਡੀ ਕੁੱਲ ਦਾ ਨਾਮ ਖਰਾਬ ਕਰ ਦਿੱਤਾ, ਅਸੀਂ ਤੇ ਕਿਹਾ ਵੀ ਤੈਨੂੰ ਮਾਣ ਮਿਲਿਆ ਹੋਵੇਗਾ ਇਸ ਘਰ 'ਚ, ਪਰ ਤੂੰ ਤੇ ਟੋਕਰਾ ਢੋਣਾ, ਤੂੰ ਤੇ ਟੋਕਰੀਆਂ ਢੋਣਾ, ਕਿੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸਾਨੂੰ ਲੈ ਕੇ ਚੱਲ।
ਵਾਹ
ਮਹਾਰਾਜ ਦੇ ਕੋਲ ਗਏ ਤੇ ਕਹਿੰਦੇ ਜਾ ਕੇ ਅਸੀਂ ਤੁਹਾਨੂੰ ਲਾਮਾ ਦੇਣਾ ਹੈ। ਓਏ ਅਸੀਂ ਤੇ ਕੁਝ ਸੋਚ ਕੇ ਆਏ ਵਧੀਆ, ਪਰ ਇੱਥੇ ਆਣ ਕੇ ਕੀ ਦੇਖਣ ਨੂੰ ਮਿਲਿਆ ਵੀ ਸਾਡੇ ਘਰ ਦਾ ਬੱਚਾ ਇੱਥੇ ਟੋਕਰੀਆਂ ਢੋਂਦਾ। ਤੁਸੀਂ ਇਹਨੂੰ ਟੋਕਰੀਆਂ ਢੋਣ ਵਾਸਤੇ ਰੱਖਿਆ? ਅਸੀਂ ਕਿਹਾ ਘਰ ਦਾ ਜਵਾਈ, ਇਹਨੂੰ ਵਧੀਆ ਮਾਣ ਸਤਿਕਾਰ ਦੇ ਕੇ ਨਵਾਜਿਆ ਹੋਵੇਗਾ, ਪਰ ਇਹ ਤੇ ਟੋਕਰੀਆਂ ਢੋ ਰਿਹਾ ਹੈ, ਇੱਥੇ ਸੇਵਾ ਕਰ ਰਿਹਾ ਤੇ ਬਸਤਰ ਦੇਖੋ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਹੱਸ ਪਏ। ਤੱਕੋ ਜਰਾ ਤਾਏ ਚਾਚੇ ਅੱਜ ਕੀ ਆਣ ਕੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ, ਤੇ ਮਹਾਰਾਜ ਹੱਸ ਕੇ ਕਹਿੰਦੇ, ਭੋਲਿਓ, ਇਹ ਤੁਹਾਨੂੰ ਟੋਕਰੀ ਦੀਂਹਦੀ ਹੈ, ਪਰ ਸਾਨੂੰ ਇਹ ਟੋਕਰੀ ਨਹੀਂ ਲੱਗ ਰਹੀ। ਤੁਸੀਂ ਕਹਿੰਦੇ ਹੋ ਟੋਕਰੀ ਹੈ, ਅਸੀਂ ਕਹਿੰਦੇ ਆ ਤਾਜ ਹੈ।
ਸੱਚ।
ਤੱਕੋ ਜਰਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕੀ ਵਚਨ ਕਰਦੇ ਨੇ, ਸਰਵਣ ਕਰੋ ਕਰ ਜਾ।
ਜੈ ਵਾਹਿਗੁਰੂ।